ਰਿਟਾਇਰ ਹੋਣਾ, ਇਹ ਇੱਕ ਬਹੁਤ ਵੱਡੀ ਘਟਨਾ ਹੁੰਦੀ ਹੈ ਤੇ ਸਾਡੇ ਸਕੂਲ ਦੀ ਇੱਕ ਪ੍ਰਥਾ ਹੈ ਕਿ ਆਪਾਂ ਪਿਛਲੀਆਂ ਕੁਝ ਰਿਟਾਇਰਮੈਂਟਸ ਤੋਂ ਸਾਡੇ ਬੱਚੇ ਜਿਹੜੇ ਨੇ, ਮੇਰੇ ਨਾਲ ਬੱਚੀਆਂ ਨੇ, ਇਹਨਾਂ ਨੇ ਬਕਾਇਦਾ ਇੱਕ ਸੈਸ਼ਨ ਜਿਹੜਾ ਹੈ ਅਸੀਂ ਟੀਚਰ ਦਾ ਕਰਵਾਉਂਦੇ ਹਾਂ ਕਿ ਉਹਦੀ ਲਾਈਫ ਦਾ ਐਕਸਪੀਰੀਅੰਸ ਜਿਹੜਾ ਸੀਗਾ ਉਹ ਕਿਹੋ ਜਿਹਾ ਸੀਗਾ। ਸੋ ਫੈਮਿਲੀ ਮੈਂਬਰ ਦੇ ਨਾਲ ਲਿਟਲ ਕਲੈਪਸ ਸਰਦਾਰ ਮਨਵਿੰਦਰ ਸਿੰਘ ਜੀ ਵਾਸਤੇ। ਆਓ ਸਰ, ਪਲੀਜ਼ ਆਓ।
ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਰਿਟਾਇਰ ਹੋ ਰਹੇ ਅਧਿਆਪਕ ਸਰਦਾਰ ਮਨਵਿੰਦਰ ਸਿੰਘ ਹਨ ਤੇ ਆਓ ਅੱਜ ਅਸੀਂ ਉਹਨਾਂ ਦੇ ਜੀਵਨ ਬਾਰੇ ਕੁਝ ਗੱਲਾਂ ਜਾਣੀਏ। ਸਰ, ਇੱਕ ਸਟੂਡੈਂਟ ਦੇ ਤੌਰ ਤੇ ਤੁਹਾਡੀ ਸਟੂਡੈਂਟ ਲਾਈਫ ਕਿਹੋ ਜਿਹੀ ਰਹੀ ਸੀ?
ਬਹੁਤ ਵਧੀਆ। ਸਾਡੇ ਟੀਚਰਸ ਮੈਨੂੰ ਹਾਲੇ ਵੀ ਯਾਦ ਆ, ਸਰਦਾਰ ਹਰਮੋਹਨ ਸਿੰਘ ਬੇਦੀ ਸਾਨੂੰ ਬਹੁਤ ਕੁੱਟਦੇ ਹੁੰਦੇ ਸੀ ਹੱਥਾਂ ਤੇ, ਪੈਰਾਂ ਤੇ, ਤਲੀਆਂ ਤੇ। ਉਸ ਵੇਲੇ ਸ਼ਾਇਦ ਸਾਡੇ ਮੂੰਹ ਚੋਂ ਗਾਲਾਂ ਨਿਕਲਦੀਆਂ ਸੀ, ਪਰ ਜਦੋਂ ਮੈਂ ਪਲੱਸ 1, ਪਲੱਸ 2 ਚ ਹੋਇਆ, BA first year, second year ਚ ਗਿਆ, ਮੈਂ ਮਹਿਸੂਸ ਕੀਤਾ ਕਿ ਨਹੀਂ, ਉਹਨਾਂ ਵਰਗੇ ਟੀਚਰ ਹੈ ਹੀ ਨਹੀਂ ਸੀ, ਕਿਉਂਕਿ ਉਹਨਾਂ ਦੇ ਸਦਕਾ ਹੀ ਮੈਂ ਜਿਹੜਾ ਅੱਗੇ ਪੜ੍ਹ ਸਕਿਆ। ਉਹਨਾਂ ਕੋਲੋਂ ਹੀ ਮੈਂ ਸਭ ਕੁਝ ਸਿੱਖਿਆ। ਉਹਨਾਂ ਨੇ ਬੜੀ ਮਿਹਨਤ ਕਰਿਆ ਕਰਨੀ, ਜਦੋਂ ਕੋਈ ਖਾਲੀ ਪੀਰੀਅਡ ਹੁੰਦਾ ਸੀ ਤੇ ਉਸੇ ਵੇਲੇ ਉਹ ਸਾਡੀ ਕਲਾਸ 'ਚ ਆ ਜਾਇਆ ਕਰਨਾ। ਉਹਨਾਂ ਸਾਨੂੰ ਬਹੁਤ ਪੜ੍ਹਾਇਆ। ਬਾਅਦ 'ਚ ਉਹ ਸਰਕਾਰੀ ਹਾਈ ਸਕੂਲ ਚੱਬਾ ਦੇ ਮਾਸਟਰ ਬਣੇ, ਪਰ ਮੈਂ ਉਹਨਾਂ ਨੂੰ ਅਖੀਰ ਤੱਕ ਯਾਦ ਕਰਦਾ ਰਿਹਾ, ਅਖੀਰ ਤੱਕ ਯਾਦ ਕਰਦਾ, ਲਾਸਟ ਮੋਮੈਂਟ ਤੱਕ ਯਾਦ ਕਰਦਾ।
ਸਰ, ਤੁਹਾਡੇ ਸਮੇਂ ਦੀ ਪੜ੍ਹਾਈ ਤੇ ਅੱਜ ਦੇ ਸਮੇਂ ਦੀ ਪੜ੍ਹਾਈ ਵਿੱਚ ਕੀ ਅੰਤਰ ਹੈ?
ਸਾਡੇ ਸਮੇਂ ਦੀ ਪੜ੍ਹਾਈ, ਜਿਹੜਾ ਟੀਚਰ ਜਿਹੜਾ ਸੀ, ਉਹ ਸਭ ਕੁਛ ਸੀ। ਕੋਈ ਜਿਹੜਾ ਵਿਦਿਆਰਥੀ ਜਾਂ ਉਹਦਾ ਪੇਰੈਂਟਸ ਜਿਹੜੇ ਸੀ, ਉਹ ਉਹਦੇ ਕੋਲ ਲੈ ਕੇ ਨਹੀਂ ਜਾਂਦੇ ਸੀ ਕਿ ਸਾਡੇ ਬੱਚੇ ਨੂੰ ਕਿਉਂ ਮਾਰਿਆ, ਕਿਵੇਂ ਮਾਰਿਆ। ਉਹ ਜੇ ਕੋਈ ਸ਼ਿਕਾਇਤ ਕਰਦਾ ਸੀ ਤੇ ਪੇਰੈਂਟਸ ਹੋਰ ਕਹਿੰਦੇ, "ਇਹਨੂੰ ਹੋਰ ਮਾਰੋ।" ਪਰ ਅੱਜ ਕੱਲ੍ਹ ਦੀ ਪੜ੍ਹਾਈ ਦਾ, ਜਿਹੜੀ ਮਾਡਰਨ ਪੜ੍ਹਾਈ ਹੈ, ਉਹ 'ਚ ਜੇ ਕੋਈ ਟੀਚਰ ਬੱਚੇ ਨੂੰ ਝਿੜਕਦਾ ਹੈ ਤੇ ਪੇਰੈਂਟਸ ਜਲਦੀ ਆਉਂਦੇ ਆ। ਇਸ ਕਰਕੇ ਉਦੋਂ ਦੀ ਪੜ੍ਹਾਈ ਦੇ ਮੈਂ ਕਹਿੰਦਾ ਜ਼ਿਆਦਾ ਬੱਚੇ ਵਧੀਆ ਨਿਕਲੇ, ਜੋ ਅੱਜ ਕੱਲ੍ਹ ਦੀ ਪੜ੍ਹਾਈ 'ਚ ਇਸੇ ਕਾਰਨ ਹੀ ਜਿਹੜੀ ਆ ਬੱਚਿਆਂ ਦੀ ਜਿਹੜੀ ਹੈ ਇੰਨੀ ਗਰੋਥ ਜਾਂ ਡਿਵੈਲਪਮੈਂਟ ਨਹੀਂ ਹੋਈ।
ਸਰ, ਤੁਹਾਡੇ ਸਭ ਤੋਂ ਪਸੰਦੀਦਾ ਸਟੂਡੈਂਟਸ ਕਿਹੜੇ ਸਕੂਲ ਤੋਂ ਸਨ?
ਮੇਰੇ ਸਭ ਤੋਂ ਪਸੰਦੀਦਾ ਸਟੂਡੈਂਟ ਹੁਣ ਵੀ ਇਸੇ ਕਲਾਸ, ਇਸੇ ਸਕੂਲ 'ਚ ਹੈ, ਸਾਜਨ ਹੈ, ਪਲੱਸ 2 ਦਾ, ਜਿਹਨੂੰ ਮੈਂ ਬਹੁਤ ਹੁਣ ਵੀ ਲਾਈਕ ਕਰਦਾ, ਬਹੁਤ ਲਾਈਕ, ਜਿਹਨੂੰ ਸਭ ਤੋਂ ਵੱਧ ਲਾਈਕ ਕੀਤਾ ਮੈਂ, ਸਾਜਨ ਪਲੱਸ 2 ਬਹੁਤ ਲਾਈਕ ਕਰਦਾ।
ਸਰ, ਤੁਹਾਡੀ ਰਿਟਾਇਰਮੈਂਟ ਤੋਂ ਬਾਅਦ ਤੁਸੀਂ ਐਜੂਕੇਸ਼ਨ ਲਈ ਕੀ ਉਪਰਾਲੇ ਕਰੋਗੇ?
ਐਜੂਕੇਸ਼ਨ ਲਈ ਉਪਰਾਲੇ ਕਰਨੇ ਤੇ ਬਣਦੇ ਆ। ਜੇ ਉਪਰਾਲੇ ਮੈਂ ਹੁਣ ਹੀ ਦੱਸਤੇ, ਹਾਂਜੀ, ਤੇ ਫਿਰ ਉਹ ਉਪਰਾਲਿਆਂ ਜੇ ਮੈਂ ਦੱਸ ਕੇ ਕੀਤਾ ਤੇ ਫਿਰ ਉਹਦਾ ਕੋਈ ਮੀਨਿੰਗਲੈਸ ਹੀ ਹੋ ਜਾਂਦੀ ਹੈ।
ਸਰ,
ਉਪਰਾਲੇ ਉਹ ਜਿਹੜੇ ਬਿਨਾਂ ਦੱਸੇ ਕੀਤੇ ਜਾਣ।
ਹਾਂਜੀ ਜੀ। ਸਰ, ਸਾਡਾ ਸਾਰਾ ਬਾਲਕਲੀ ਪਰਿਵਾਰ ਤੁਹਾਡੇ ਚੰਗੇ ਭਵਿੱਖ ਲਈ ਸ਼ੁਭਕਾਮਨਾਵਾਂ ਦਿੰਦਾ ਹੈ।
Thanks, thanks to all family of member of Bale Kalan.